ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਮੇਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚੋਂ ਜ਼ਾਲਮਾਂ ਨੇ ਗ੍ਰਿਫਤਾਰ ਕੀਤਾ ਅਤੇ ਇੱਕ ਲੋਹੇ ਦੇ ਵੱਡੇ ਪਿੰਜਰੇ ਵਿੱਚ ਕੈਦ ਕਰਕੇ ਉਸ ਪਿੰਜਰੇ ਨੂੰ ਹਾਥੀ ਉੱਪਰ ਰੱਖ ਲਿਆ ਅਤੇ ਨਾਲ ਦੇ ਸਿੰਘਾਂ ਦੇ ਪੈਰਾਂ ਵਿੱਚ ਬੇੜੀਆਂ ਤੇ ਹੱਥਾਂ ਵਿੱਚ ਹੱਥਕੜੀਆਂ ਲਾ ਕੇ ਉਹਨਾਂ ਨੂੰ ਮੁਗਲ ਰਾਓ ਲੋਕ ਦਿੱਲੀ ਵੱਲ ਨੂੰ ਬਾਜ਼ਾਰਾਂ ਵਿੱਚ ਦੀ ਲੈ ਕੇ ਤੁਰੇ ਜਾ ਰਹੇ ਨੇ। ਉਸ ਸਮੇਂ ਦੀ ਕਵਿਤਾ, ਜਿਹਨੂੰ ਭਾਈ ਸਾਹਿਬ ਭਾਈ ਟਹਿਲ ਸਿੰਘ ਬਾਰਨ ਵਾਲਿਆਂ ਨੇ ਕਲਮਬੰਦ ਕੀਤਾ ਹੈ, ਭਾਈ ਸਾਹਿਬ ਸੁਖਦੇਵ ਸਿੰਘ ਜੀ ਗੋਬਿੰਦਪੁਰਾ, Bhai Mohinder Singh Dargapur ਇਉਂ ਵਰਣਨ ਕਰਦੇ ਨੇ ਜੀ।
ਹੋ ਬੰਦਾ ਸਿੰਘ ਬਹਾਦਰ ਤਾਈਂ ਜਦੋਂ ਬਣਾ ਲਿਆ ਬੰਦੀ ਸੀ, ਜਕੜ ਬੇੜੀਆਂ ਅੰਦਰ ਲੈ ਜੋ ਤੁਰੀ ਹਕੂਮਤ ਗੰਦੀ ਸੀ। ਜਕੜ ਬੇੜੀਆਂ ਅੰਦਰ ਲੈ ਜੋ ਤੁਰੀ ਹਕੂਮਤ ਗੰਦੀ ਸੀ।
ਉਹ ਫਰੁਖਸੀਅਤ ਦੀਆਂ ਫੌਜਾਂ ਸੀ ਜੋ ਤੁਰੀਆਂ ਕਹਿਰ ਕਮਾ ਕੇ ਤੇ ਦਿੱਲੀ ਵੱਲ ਨੂੰ ਲੈ ਚੱਲੇ ਨੇ ਸ਼ੇਰ ਪਿੰਜਰੇ ਪਾ ਕੇ ਤੇ ਦਿੱਲੀ ਵੱਲ ਨੂੰ ਲੈ ਚੱਲੇ ਨੇ ਸ਼ੇਰ ਪਿੰਜਰੇ ਪਾ ਕੇ ਤੇ।
ਉਹ ਮੁਗਲ ਹਕੂਮਤ ਬੱਚਾ ਬੱਚਾ, ਮੁਗਲ ਹਕੂਮਤ ਬੱਚਾ ਬੱਚਾ ਦੇਖ ਦੇਖ ਘਬਰਾਉਂਦਾ ਸੀ। ਪਿੰਜਰਾ ਤੋੜ ਬਾਹਰ ਨਾ ਆ ਜੇ ਡਰ ਬੈਰੀ ਨੂੰ ਆਉਂਦਾ ਸੀ। ਪਿੰਜਰਾ ਤੋੜ ਬਾਹਰ ਨਾ ਆ ਜੇ ਡਰ ਬੈਰੀ ਨੂੰ ਆਉਂਦਾ ਸੀ।
ਉਹ ਨਜ਼ਰਾਂ ਦੇ ਵੱਲ ਵੇਖ ਸਕੇ ਨਾ ਕੋਈ ਨਜ਼ਰ ਮਿਲਾ ਕੇ ਤੇ ਦਿੱਲੀ ਵੱਲ ਨੂੰ ਲੈ ਚੱਲੇ ਨੇ ਸ਼ੇਰ ਪਿੰਜਰੇ ਪਾ ਕੇ ਤੇ ਦਿੱਲੀ ਵੱਲ ਨੂੰ ਲੈ ਚੱਲੇ ਨੇ ਸ਼ੇਰ ਪਿੰਜਰੇ ਪਾ ਕੇ ਤੇ।
ਹੋ ਜਿਸ ਰਸਤੇ ਨੂੰ ਲੈ ਕੇ ਚੱਲੇ ਲੋਕ ਪਿੱਛਾਂ ਹਟਦੇ ਨੇ, ਭਮਕ ਸ਼ੇਰ ਦੀ ਸੁਣ ਕੇ ਦੂਰੋਂ ਨਰਮ ਕਾਲਜੇ ਫਟਦੇ ਨੇ। ਭਮਕ ਸ਼ੇਰ ਦੀ ਸੁਣ ਕੇ ਦੂਰੋਂ ਨਰਮ ਕਾਲਜੇ ਫਟਦੇ ਨੇ।
ਉਹ ਬਿਜਲੀ ਵਾਂਗੂ ਕੜਕੇ ਜੋਧਾ ਬੱਦਲ ਜਿਉਂ ਗਰਜਾ ਕੇ ਤੇ ਦਿੱਲੀ ਵੱਲ ਨੂੰ ਲੈ ਚੱਲੇ ਨੇ ਸ਼ੇਰ ਪਿੰਜਰੇ ਪਾ ਕੇ ਤੇ ਦਿੱਲੀ ਵੱਲ ਨੂੰ ਲੈ ਚੱਲੇ ਨੇ ਸਿੰਘ ਵਾਜੇ ਪਾ ਕੇ ਤੇ।
ਹੋ ਪਰਬਤ ਵਰਗੀ ਚੌੜੀ ਛਾਤੀ ਗਾਡਰ ਵਾਂਗ ਭੁਜਾਵਾਂ ਨੇ, ਐਸਾ ਪੁੱਤ ਕਦੇ ਨਾ ਜੰਮਣਾ ਫੇਰ ਦੁਬਾਰਾ ਮਾਵਾਂ ਨੇ। ਐਸਾ ਪੁੱਤ ਕਦੇ ਨਾ ਜੰਮਣਾ ਫੇਰ ਦੁਬਾਰਾ ਮਾਵਾਂ ਨੇ।
ਉਹ ਹਾਥੀ ਵਰਗਾ ਜ਼ੋਰ ਦਿਖਾਣਾ ਖੜ੍ਹਾ ਧੌਣ ਅਕੜਾ ਕੇ ਤੇ ਦਿੱਲੀ ਵੱਲ ਨੂੰ ਲੈ ਚੱਲੇ ਨੇ ਸ਼ੇਰ ਪਿੰਜਰੇ ਪਾ ਕੇ ਤੇ ਦਿੱਲੀ ਵੱਲ ਨੂੰ ਲੈ ਚੱਲੇ ਨੇ ਸ਼ੇਰ ਪਿੰਜਰੇ ਪਾ ਕੇ ਤੇ।
ਹੋ ਰਾਹੀ ਰਸਤਾ ਛੱਡ ਗਏ ਤੇ ਵਾਂਗ ਬਟੇਰੇ ਸਹਿ ਗਏ ਨੇ, ਗਲੀ ਬਾਜ਼ਾਰਾਂ ਦੇ ਜੋ ਲੋਕੀ ਅੰਦਰ ਵੜ ਕੇ ਬਹਿ ਗਏ ਨੇ। ਗਲੀ ਬਾਜ਼ਾਰਾਂ ਦੇ ਜੋ ਲੋਕੀ ਅੰਦਰ ਵੜ ਕੇ ਬਹਿ ਗਏ ਨੇ।
ਓ ਸੋਚਣ ਖਬਰੇ ਕੀ ਹੋ ਜਾਣਾ, ਸੋਚਣ ਖਬਰੇ ਕੀ ਹੋ ਜਾਣਾ, ਬੈਠੇ ਹੋਸ਼ ਗੁਮਾ ਕੇ ਤੇ। ਦਿੱਲੀ ਵੱਲ ਨੂੰ ਲੈ ਚੱਲੇ ਨੇ ਸ਼ੇਰ ਪਿੰਜਰੇ ਪਾ ਕੇ ਤੇ। ਦਿੱਲੀ ਵੱਲ ਨੂੰ ਲੈ ਚੱਲੇ ਨੇ ਸ਼ੇਰ ਪਿੰਜਰੇ ਪਾ ਕੇ ਤੇ।
ਉਹ ਹਾਥੀ ਉੱਤੇ ਧਰਿਆ ਪਿੰਜਰਾ ਦੂਰੋਂ ਨਜ਼ਰੀ ਆਉਂਦਾ ਸੀ, ਸੂਰਜ ਵਾਂਗੂ ਦਗਦਾ ਚਿਹਰਾ ਵੈਰੀ ਨੂੰ ਭਰਮਾਉਂਦਾ ਸੀ। ਸੂਰਜ ਵਾਂਗੂ ਦਗਦਾ ਚਿਹਰਾ ਵੈਰੀ ਨੂੰ ਭਰਮਾਉਂਦਾ ਸੀ।
ਉਹ ਲੈ ਪਿੰਜਰਾ ਕਿਤੇ ਉੱਡ ਨਾ ਜਾਵੇ, ਬੈਠੇ ਸੋਚ ਦੌੜਾ ਕੇ ਤੇ। ਦਿੱਲੀ ਵੱਲ ਨੂੰ ਲੈ ਚੱਲੇ ਨੇ ਸ਼ੇਰ ਪਿੰਜਰੇ ਪਾ ਕੇ ਤੇ। ਦਿੱਲੀ ਵੱਲ ਨੂੰ ਲੈ ਚੱਲੇ ਨੇ ਸਿੰਘ ਪਿੰਜਰੇ ਪਾ ਕੇ ਤੇ।
ਉਹ 740 ਸਿੰਘ ਨਾਲ ਸੀ, ਲੈ ਚੱਲੇ ਜੋ ਫੜ ਕੇ ਤੇ। ਫਤਿਹ ਗਜਾਉਂਦੇ ਆਉਂਦੇ ਯੋਧੇ ਗੁਰਬਾਣੀ ਨੂੰ ਫੜ ਕੇ ਤੇ। ਫਤਿਹ ਗਜਾਉਂਦੇ ਆਉਂਦੇ ਸੂਰਮੇ ਗੁਰਬਾਣੀ ਨੂੰ ਫੜ ਕੇ ਤੇ।
ਸਿਵਾ ਬਰ ਮੋਹੇ ਹੈ ਸੁਭ ਕਰਮਨ ਲਈ ਆ ਕੇ ਤੇ। ਦਿੱਲੀ ਵੱਲ ਨੂੰ ਲੈ ਚੱਲੇ ਨੇ ਸ਼ੇਰ ਪਿੰਜਰੇ ਪਾ ਕੇ ਤੇ। ਦਿੱਲੀ ਵੱਲ ਨੂੰ ਲੈ ਚੱਲੇ ਨੇ ਸ਼ੇਰ ਪਿੰਜਰੇ ਪਾ ਕੇ ਤੇ।
ਉਹ ਖਾਨ ਬਜੀਦ ਦੀਆਂ ਜੋ ਫੌਜਾਂ ਜਿਸ ਦੇ ਅੱਗੇ ਹਾਰ ਗਈਆਂ। ਉਹ ਖਾਨ ਬਜੀਦ ਦੀਆਂ ਜੋ ਫੌਜਾਂ ਜਿਸ ਦੇ ਅੱਗੇ ਹਾਰ ਗਈਆਂ। ਖਬਰਾਂ ਕੀ ਕੁਦਰਤ ਦੇ ਭਾਣੇ ਅੱਜ ਕਿਸਮਤਾਂ ਮਾਰ ਗਈਆਂ। ਖਬਰਾਂ ਕੀ ਕੁਦਰਤ ਦੇ ਭਾਣੇ ਅੱਜ ਕਿਸਮਤਾਂ ਮਾਰ ਗਈਆਂ।
ਪਰ ਵੈਰੀ ਦੀ ਈਨ ਨਾ ਮੰਨੀ ਆਪਣੀ ਧੌਣ ਝੁਕਾ ਕੇ ਤੇ। ਦਿੱਲੀ ਵੱਲ ਨੂੰ ਲੈ ਚੱਲੇ ਨੇ ਸ਼ੇਰ ਪਿੰਜਰੇ ਪਾ ਕੇ ਤੇ। ਦਿੱਲੀ ਵੱਲ ਨੂੰ ਲੈ ਚੱਲੇ ਨੇ ਸ਼ੇਰ ਪਿੰਜਰੇ ਪਾ ਕੇ ਤੇ।
ਉਹ ਕਲਗੀਧਰ ਦਸ਼ਮੇਸ਼ ਪਿਤਾ ਦੇ, ਕਲਗੀਧਰ ਦਸ਼ਮੇਸ਼ ਪਿਤਾ ਦੇ ਜਗ ਤੇ ਚੋਜ ਨਿਆਰੇ ਨੇ। ਬਾਰਨ ਟਹਿਲ ਖਰੋੜ ਆਖਦਾ ਸਿੰਘ ਸਦਕ ਨਾ ਹਾਰੇ ਨੇ। ਬਾਰਨ ਟਹਿਲ ਖਰੋੜ ਆਖਦਾ ਸਿੰਘ ਸਦਕ ਨਾ ਹਾਰੇ ਨੇ।
ਮਹਿੰਦਰ ਸਿੰਘ ਸੁਖਦੇਵ ਕਬੀਸ਼ਰ
ਦੱਸ ਗਏ ਨੇ ਗਾ ਕੇ ਤੇ। ਦਿੱਲੀ ਵੱਲ ਨੂੰ ਲੈ ਚੱਲੇ ਨੇ ਸ਼ੇਰ ਪਿੰਜਰੇ ਪਾ ਕੇ ਤੇ। ਦਿੱਲੀ ਵੱਲ ਨੂੰ ਲੈ ਚੱਲੇ ਨੇ ਸ਼ੇਰ ਪਿੰਜਰੇ ਪਾ ਕੇ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।